ਹੈਲੋ ਹਾਂਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬਹੁਤ ਹੀ ਸੋਹਣਾ ਇੱਕ ਬਾਰਡਰ ਦਾ ਡਿਜ਼ਾਈਨ ਲੈ ਕੇ ਹਾਜ਼ਰ ਹੋਈ ਹਾਂ ਜੀ। ਇਹ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ, ਫਿਰ ਹੀ ਤੁਹਾਨੂੰ ਲਾਸਟ ਤੱਕ ਇਹ ਡਿਜ਼ਾਈਨ ਵਗੈਰਾ ਪਤਾ ਲੱਗੂਗਾ ਕਿਵੇਂ ਬਣਾਉਂਦੇ ਆ ਜੀ ਆਪਾਂ। ਆਜੋ ਸ਼ੁਰੂ ਕਰਦੇ ਹਾਂ। ਕੋਈ ਵੀ ਹੈਂਡ ਵਰਕ ਦੀ ਕਢਾਈ ਕਰਨ ਤੋਂ ਪਹਿਲਾਂ ਇੱਕ ਚੀਜ਼ ਦਾ ਹੀ ਧਿਆਨ ਰੱਖਣਾ, ਜਿਹੜਾ ਆਪਣਾ ਕੱਪੜਾ ਜਿਹਦੇ 'ਤੇ ਆਪਾਂ ਡਿਜ਼ਾਈਨ ਵਗੈਰਾ ਬਣਾ ਰਹੇ ਹਾਂ ਉਹ ਪ੍ਰੋਪਰ ਟਾਈਟ ਹੋਣਾ ਚਾਹੀਦਾ, ਫਿਰ ਹੀ ਆਪਣਾ ਜਿਹੜੀ ਆ ਕਢਾਈ ਆ ਉਹ ਪ੍ਰੋਪਰ ਵਧੀਆ ਬਣੂਗੀ। ਅਤੇ ਲਾਸਟ 'ਤੇ ਇੱਕ ਤੁਹਾਨੂੰ ਹੋਰ ਮੈਂ ਟਿੱਪ ਦਊਂਗੀ ਅਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ, ਫਿਰ ਹੀ ਤੁਹਾਨੂੰ ਮੇਰੀ ਟਿੱਪ ਦਾ ਪਤਾ ਲੱਗੂ ਅਤੇ ਉਹ ਕੀ ਆ ਜਿਹਦੇ ਨਾਲ ਆਪਣੀ ਕਢਾਈ ਆ ਜਿਹੜੀ ਬਿਲਕੁਲ ਆਸਾਨ ਹੋ ਜਾਂਦੀ ਆ ਅਤੇ ਬਹੁਤ ਛੇਤੀ ਬਣਦੀ ਆ ਜੀ। ਸਭ ਤੋਂ ਪਹਿਲਾਂ ਆਪਾਂ ਇੱਦਾਂ ਫਲਾਵਰ ਦੀਆਂ ਨੀਚੇ ਪੱਤੀਆਂ ਬਣਾਉਂਦੇ ਹਾਂ ਜੀ, ਇਹਨੂੰ ਕਵਰ ਕਰਦੇ ਹਾਂ। ਤੁਸੀਂ ਚਾਹੋ ਤਾਂ ਨੀਚੇ ਜਿਵੇਂ ਬਾਹਲੇ ਉੱਪਰ ਛੋਟੀ, ਇੱਧਰ ਛੋਟੀ, ਇੱਧਰ ਛੋਟੀ ਵੀ ਕਰ ਸਕਦੇ ਹੋ। ਜੇਕਰ ਚਾਹੋ ਮੇਰੇ ਵਾਂਗੂ ਵੀ ਬਣਾ ਸਕਦੇ ਹੋ, ਨੀਚੇ ਛੋਟੀ, ਫਿਰ ਦੋ, ਫਿਰ ਤਿੰਨ, ਫਿਰ ਚਾਰ। ਇਹ ਤੁਹਾਡੀ ਬਾਰਡਰ ਦੇ ਸੂਟ ਦੇ ਡਿਜ਼ਾਈਨ 'ਤੇ ਡਿਪੈਂਡ ਆ ਵੀ ਨੀਚੇ ਤੁਸੀਂ ਕਿੰਨੀਆਂ ਬਣਾਉਣੀਆਂ ਨੇ ਸੈਂਟਰ 'ਚ ਰੱਖ ਕੇ ਅਤੇ ਆਲੇ ਦੁਆਲੇ ਕਿੰਨੀਆਂ ਬਣਾਉਣੀਆਂ ਨੇ। ਇਸੇ ਤਰ੍ਹਾਂ ਹੀ ਆਪਾਂ ਇਹਨਾਂ ਦੋਹਾਂ ਨੂੰ ਇਕੁਅਲ ਸਾਈਜ਼ ਦੇ ਵਿੱਚ ਰੱਖ ਕੇ ਬਰਾਬਰ ਪੱਤੀਆਂ ਬਣਾਉਣੀਆਂ ਨੇ। ਇਸੇ ਤਰ੍ਹਾਂ ਹੀ ਜਿਵੇਂ ਆਹ ਚੀਜ਼ ਤੋਂ ਆਪਾਂ ਕੱਢ ਲਈ ਨੀਡਲ, ਪਹਿਲਾਂ ਟਰੇਸ ਬਣਾ ਲਿਓ ਜੀ, ਉਹਦੇ ਨਾਲ ਬਣਾਉਣਾ ਬਹੁਤ ਸੌਖਾ ਹੋ ਜਾਂਦਾ। ਆਹ ਚੀਜ਼ 'ਤੇ ਕੱਢ ਲਈ, ਇਸ ਤੋਂ ਬਾਅਦ ਆਹ ਚੀਜ਼ 'ਤੇ ਪਾ ਲਈ, ਫਿਰ ਆਹ ਚੀਜ਼ 'ਤੇ ਕੱਢ ਲਈ। ਜਿਹੜੀ ਆਹ ਸਾਈਜ਼ ਆ ਪੱਤੀਆਂ ਦੀ, ਇਹ ਸੇਮ ਰੱਖਿਓ, ਫਿਰ ਹੀ ਆਪਣਾ ਜਿਹੜੀ ਪੱਤੀ ਫਲਾਵਰ ਦੀ ਪੱਤੀ ਬਣ ਕੇ ਸੋਹਣੀ ਲੱਗੂ ਜੀ। ਤੁਸੀਂ ਨਾਲ ਹੁੰਦੇ ਟਰਾਈ ਕਰਿਆ ਕਰੋ, ਫਿਰ ਹੀ ਤੁਹਾਨੂੰ ਪਤਾ ਲੱਗੂ ਵੀ ਇਹ ਕਿਵੇਂ ਬਣਦਾ। ਜੇਕਰ ਤੁਸੀਂ ਟਰਾਈ ਕਰਨਾ ਕਿਸੇ ਵੀ ਸਿੰਪਲ ਜਿਹੇ ਸਾਦੇ ਜਿਹੇ ਸੂਟ ਨੂੰ ਤੁਸੀਂ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ ਜੀ ਪਾਰਟੀ ਵੇਅਰ ਸੂਟ ਦੀ। ਇੱਦਾਂ ਹੀ ਤੁਸੀਂ ਇਹਨੂੰ ਕਵਰ ਕਰਨਾ। ਬਹੁਤ ਸੋਹਣਾ 2025 ਦਾ ਡਿਜ਼ਾਈਨ ਆ ਜੀ, ਇਹ latest ਡਿਜ਼ਾਈਨ ਆ ਇਹ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਪਹਿਲਾਂ ਪ੍ਰੋਪਰ ਪੱਤੀਆਂ ਨੂੰ ਕਵਰ ਕਰ ਲਾਂਗੇ। ਤੁਹਾਨੂੰ ਸਮਝ ਆਉਂਦਾ ਹੋਊ ਮੈਂ ਕਿਵੇਂ ਕਹਿ ਰਹੀ ਹਾਂ। ਉਸੇ ਤਰ੍ਹਾਂ ਹੀ ਪੱਤੀਆਂ ਕਵਰ ਕਰਕੇ ਫਿਰ ਆਪਾਂ ਫਲਾਵਰ ਬਣਾਵਾਂਗੇ। ਨਾਲ ਹੀ ਮੇਰੇ ਚੈਨਲ 'ਤੇ ਕੋਈ ਨਵਾਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਆ। ਉਹਦੇ ਨਾਲ ਇੱਕ ਕਿਸਮ ਦਾ ਜੀ ਮੋਟੀਵੇਸ਼ਨ ਹੁੰਦਾ ਬੰਦਾ, ਕਿਉਂਕਿ ਵੀਡੀਓ ਬਣਾਉਣ ਨੂੰ ਬਹੁਤ ਮਿਹਨਤ ਲੱਗਦੀ ਹੈ ਜੀ। ਬਾਅਦ ਤੁਸੀਂ ਡਬਲ ਥਰੈਡ ਰੱਖਣਾ ਪਹਿਲਾਂ, ਫਿਰ ਤੁਸੀਂ ਅਗਲਾ ਬਣਾਉਣਾ ਜੀ। ਹਾਂਜੀ, ਇਹ ਦੇਖੋ ਜਿੱਥੋਂ ਮੈਂ ਨੀਡਲ ਕੱਢੀ ਆ ਉਸੇ ਜਗ੍ਹਾ 'ਤੇ ਥੋੜ੍ਹੇ ਜਿਹੇ ਫਰਕ ਨਾਲ ਆਪਾਂ ਨੀਡਲ ਨੀਚੇ ਫੇਰ ਲੈ ਕੇ ਜਾਣੀ ਆ। ਇਹ ਬਿਲਕੁਲ ਸੈਂਟਰ ਤੋਂ ਰੱਖਣੀ ਆ ਦੋਹਾਂ ਦੇ। ਆਪਾਂ ਨਾ ਜਿਹੜਾ ਥਰੈਡ ਆ ਉਹ ਪ੍ਰੋਪਰ ਨੀਚੇ ਨਹੀਂ ਲੈ ਕੇ ਜਾਣਾ ਹੈਗਾ। ਇਹ ਵੀ ਆਪਾਂ ਡਬਲ ਪਾਇਆ। ਦੇਖੋ ਇੱਧਰ ਨੂੰ ਕਰ ਲਿਓ ਤੁਸੀਂ ਥਰੈਡ ਪਹਿਲਾਂ, ਤੁਹਾਨੂੰ ਪਾਉਣਾ ਸੁਖਾਲਾ ਹੋ ਜਾਊਗਾ। ਫਿਰ ਤੁਸੀਂ ਇਹਨਾਂ ਦੇ ਦੋਹਾਂ ਦੇ ਬਿਲਕੁਲ ਸੈਂਟਰ ਦੇ ਵਿੱਚ ਦੀ ਰੱਖਣਾ ਅਤੇ ਇਹਨਾਂ ਦੇ ਸੈਂਟਰ ਦੇ ਵਿੱਚ ਦੀ ਨੀਡਲ ਇੱਦਾਂ ਕੱਢ ਲੈਣੀ ਆ।
ਅਤੇ ਆਹ ਆਪਣਾ ਫਲਾਵਰ ਬਣ ਗਿਆ। ਅਤੇ ਹੁਣ ਆਪਾਂ ਦੇਖੋ ਇੱਧਰ ਦੀ ਕੱਢੀ ਆ ਨਾ, ਹੁਣ ਆਪਾਂ ਇੱਧਰ ਦੀ ਇਹਨੂੰ ਨੀਚੇ ਲੈ ਜਾਣਾ ਨੀਡਲ ਨੂੰ। ਇਹਨਾਂ ਦੇ ਵਿਚਾਲੇ ਮੈਂ ਕੀ ਲਾਉਂਗੀ ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਵੀਡੀਓ ਦੇ ਐਂਡ 'ਚ। ਇਸੇ ਤਰ੍ਹਾਂ ਹੀ ਆਪਾਂ ਆਹ ਕਵਰ ਕਰਾਂਗੇ। ਦੇਖੋ ਬਿਲਕੁਲ ਮੈਂ ਸੈਂਟਰ ਦੀ ਕੱਢੀ ਨੀਡਲ, ਬਿਲਕੁਲ ਸੈਂਟਰ 'ਤੇ ਆਪਾਂ ਲੈ ਕੇ ਜਾਣੀ ਆ, ਬਿਲਕੁਲ ਸੈਂਟਰ 'ਤੇ ਆਪਾਂ ਨੀਚੇ ਕਰ ਲਈ। ਅਤੇ ਆਪਾਂ ਥਰੈਡ ਦੇ ਵਿੱਚ ਵਲ ਨਹੀਂ ਪਾਉਣਾ, ਇੱਕ ਚੀਜ਼ ਦਾ ਧਿਆਨ ਰੱਖਣਾ, ਇਹਨੂੰ ਪ੍ਰੋਪਰ ਸਿੱਧਾ ਰੱਖਣਾ ਜੀ ਥਰੈਡ ਨੂੰ। ਅਤੇ ਹੁਣ ਆਪਾਂ ਨੀਡਲ ਉੱਪਰ ਕੱਢ ਲਈ ਅਤੇ ਆਹ ਚੀਜ਼ ਨੂੰ ਆਪਾਂ ਪੋਲਾ ਜਿਹਾ ਫੜ ਕੇ ਰੱਖਣਾ, ਕਿਉਂਕਿ ਨਹੀਂ ਆਪਣਾ ਕੱਪੜਾ ਫਟ ਵੀ ਸਕਦਾ ਜੀ। ਇਹ ਦੇਖੋ ਇਹ ਬਣ ਗਿਆ ਫਲਾਵਰ। ਹੁਣ ਆਪਾਂ ਇੱਧਰ ਦੀ ਥਰੈਡ ਦੇ ਉੱਪਰ ਦੀ ਨੀਚੇ ਲੈ ਗਏ। ਇਸੇ ਤਰ੍ਹਾਂ ਸਾਰੇ ਆਪਾਂ ਫਲਾਵਰ ਨੇ ਜਿਹੜੇ ਉਹ ਕਵਰ ਕਰ ਲਾਂਗੇ। ਇਸੇ ਤਰ੍ਹਾਂ ਫਿਰ ਆਪਾਂ ਕੱਢਾਂਗੇ ਜੀ ਅਤੇ ਨੀਡਲ ਫਿਰ ਨੀਚੇ ਲੈ ਕੇ ਜਾਵਾਂਗੇ। ਬਸ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਆਪਣਾ ਵਲ ਨਹੀਂ ਪੈਣਾ ਚਾਹੀਦਾ, ਇਹ ਆਪਣਾ ਪ੍ਰੋਪਰ ਇੱਦਾਂ ਹੋਣਾ ਚਾਹੀਦਾ ਥਰੈਡ ਆ ਜਿਹੜਾ। ਜੇਕਰ ਵਲ ਪੈ ਜੂ ਤਾਂ ਆਪਣਾ ਫਲਾਵਰ ਆ ਜਿਹੜਾ ਉਹ ਵਧੀਆ ਨਹੀਂ ਪਊ, ਉਹਦੇ 'ਚ ਵੀ ਵਲ ਪੈ ਜੂ। ਅਤੇ ਆਹ ਚੀਜ਼ ਤੋਂ ਆਪਾਂ ਫੜ ਕੇ ਰੱਖਣਾ, ਕਿਉਂਕਿ ਨਹੀਂ ਕੱਪੜਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਕਿੰਨੇ ਪਤਲੇ ਕੱਪੜੇ ਆਉਂਦੇ ਆ ਜੀ, ਉਹ ਫਟ ਜਾਂਦੇ ਆ। ਜੇਕਰ ਤੁਸੀਂ ਚਾਹੋ ਤਾਂ ਸਾਰੇ ਸੂਟ ਦੇ ਉੱਤੇ ਵੀ ਇੱਦਾਂ ਦੀਆਂ ਬਰੀਕ ਬਰੀਕ ਬੂਟੀਆਂ ਦੂਰ ਦੂਰ ਪਾ ਸਕਦੇ ਹੋ ਕਿਸੇ ਵੀ ਸੂਟ ਦੇ ਕੱਪੜੇ ਦੇ ਉੱਤੇ ਜੀ। ਇਹ ਤੁਹਾਡੀ ਆਪਣੀ ਮਰਜ਼ੀ, ਕਿਸੇ ਵੀ ਫੈਬਰਿਕ ਉੱਤੇ ਤੁਸੀਂ ਇਹਨੂੰ ਪਾ ਸਕਦੇ ਹੋ। ਇਹ ਬੂਟੀਆਂ ਜਿਵੇਂ ਸਿਆਲਾਂ 'ਚ ਛੋਟੇ ਛੋਟੇ ਬੂਟੀਆਂ ਵਾਲੇ ਪਸ਼ਮੀਨੇ ਦੇ ਸੂਟ ਬਹੁਤ ਸੋਹਣੇ ਲੱਗਦੇ ਆ ਜੀ ਪਾਏ ਹੋਏ। ਇਹ ਤੁਹਾਡੀ ਮਰਜ਼ੀ ਆ ਕਿ ਤੁਸੀਂ ਇੱਦਾਂ ਬਣਾ ਸਕਦੇ ਹੋ ਕਿ ਉੱਦਾਂ ਨਿੱਕੀਆਂ ਨਿੱਕੀਆਂ ਬੂਟੀਆਂ ਬਣਾ ਕੇ ਕਵਰ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਦੁਪੱਟੇ ਦੇ ਵਿੱਚ ਵੀ ਨਿੱਕੀਆਂ ਨਿੱਕੀਆਂ ਬੂਟੀਆਂ ਕਵਰ ਕਰ ਸਕਦੇ ਹੋ, ਜਿਵੇਂ ਨੀਚੇ ਐਵੇਂ ਪਹਿਲਾਂ ਬਾਰਡਰ ਬਣਾ ਲਿਓ ਅਤੇ ਦੁਪੱਟੇ ਦੇ ਵਿੱਚ ਆਲੇ ਦੁਆਲੇ ਫੋਰ ਸਾਈਡ ਜਾਂ ਫਿਰ ਮੂਹਰੇ ਕੋਰਨਰ 'ਤੇ ਇੱਦਾਂ ਬੂਟੀਆਂ ਬਣਾ ਲਿਓ, ਉਹਦੇ ਨਾਲ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ। ਬਸ ਆਪਾਂ ਸੈਂਟਰ ਤੋਂ ਕੱਢਣੀ ਆ ਨੀਡਲ ਅਤੇ ਸੈਂਟਰ ਦੇ ਵਿੱਚ ਹੀ ਲੈ ਕੇ ਜਾਣੀ ਆ ਅਤੇ ਉੱਪਰ ਆਪਾਂ ਵਲ ਨਹੀਂ ਪੈਣ ਦੇਣਾ ਬਿਲਕੁਲ ਵੀ। ਅਤੇ ਆਹ ਚੀਜ਼ ਤੋਂ ਆਪਾਂ ਸੈਂਟਰ ਦੇ ਵਿੱਚੋਂ ਬਿਲਕੁਲ ਦੋਹਾਂ ਪੱਤੀਆਂ ਦੇ ਸੈਂਟਰ 'ਚੋਂ ਆਪਾਂ ਨੀਡਲ ਆ ਜਿਹੜੀ ਉਹ ਕੱਢਣੀ ਆ। ਇਸ ਤਰ੍ਹਾਂ ਹੀ ਆਪਾਂ ਇਹ ਦੇਖੋ ਕਵਰ ਕਰ ਲਿਆ ਅਤੇ ਫਿਰ ਆਪਾਂ ਨੀਚੇ ਲੈ ਗਏ ਨੀਡਲ। ਉਸੇ ਤਰ੍ਹਾਂ ਹੀ ਆਪਾਂ ਬਣਾਉਣਾ। ਇਹ ਆਪਣਾ ਜਿਹੜਾ ਇਸ ਹਿਸਾਬ ਨਾਲ ਸੂਟ ਦਾ ਜੀ ਫੈਬਰਿਕ ਹੋਊ ਜਾਂ ਕਲਰ ਹੋਊਗਾ, ਉਸ ਹਿਸਾਬ ਨਾਲ ਆਪਾਂ ਕਲਰ ਲੈਣਾ ਥਰੈਡ ਦਾ। ਜਿਸ ਤਰ੍ਹਾਂ ਦਾ ਆਪਣਾ ਫੈਬਰਿਕ ਹੋਊ ਉਹਦੇ ਉੱਤੇ ਕਿਸ ਤਰ੍ਹਾਂ ਦਾ ਜਿਹੜਾ ਥਰੈਡ ਆ ਉਹਦਾ ਕਲਰ ਮੈਚ ਕਰਦਾ ਅਤੇ ਉਸਦੇ ਸੂਟ ਦੇ ਉੱਤੇ ਉੱਠ ਰਿਹਾ ਉਹ ਕਲਰ, ਉਸਦਾ ਹੀ ਆਪਾਂ ਕੰਟਰਾਸਟ ਬਣਾ ਕੇ ਥਰੈਡ ਚੂਜ਼ ਕਰਨਾ ਹੈ ਅਤੇ ਫਿਰ ਬਹੁਤ ਸੋਹਣਾ ਲੱਗਦਾ ਜੀ। ਜਿਵੇਂ ਇਹ ਮੇਰਾ ਔਰੇਂਜ ਸ਼ੇਡ ਗਿਆ ਥੋੜ੍ਹਾ ਜਿਹਾ, ਨਾ ਇਹ ਰੈੱਡ ਆ ਨਾ ਔਰੇਂਜ ਆ, ਵਿਚਾਲੇ ਜੇ ਸ਼ੇਡ ਆ ਜੀ ਇਹਦਾ। ਅਤੇ ਉਹਦੇ ਅਕੋਰਡਿੰਗ ਇਹਦੇ 'ਤੇ ਯੈਲੋ ਅਤੇ ਗਰੀਨ ਕਲਰ ਬਹੁਤ ਜ਼ਿਆਦਾ ਉੱਠ ਰਿਹਾ ਜੀ। ਇਹ ਮੈਂ ਆਰਮ ਬਣਾ ਰਹੀ ਸੀ, ਤੁਸੀਂ ਇੱਦਾਂ ਹੀ ਘੇਰੇ 'ਤੇ ਵੀ ਕਵਰ ਕਰ ਲੈਣਾ। ਬਸ ਇੰਨਾ ਧਿਆਨ ਰੱਖਣਾ ਵੀ ਆਹ ਚੀਜ਼ 'ਤੇ ਆਪਣੇ ਵਲ ਨਹੀਂ ਪੈਣਾ ਚਾਹੀਦਾ ਜੀ।
ਪ੍ਰੋਪਰ ਇਹਨੂੰ ਉਸੇ ਤਰ੍ਹਾਂ ਹੀ ਰੈਡੀ ਕਰਨਾ। ਦੇਖੋ, ਹੋ ਗਿਆ ਨਾ। ਹੁਣ ਆਪਾਂ ਪਤਾ ਕੀ ਕਰਨਾ, ਜਿਹੜੀ ਆਹ ਚੀਜ਼ ਆ ਨੀਚੇ, ਇਹਦੇ 'ਤੇ ਆਪਾਂ ਇੱਕ ਨੋਟ ਲਗਾਉਣੀ ਆ। ਇਹ ਦੇਖੋ, ਸਾਰਿਆਂ ਦੇ ਆਲੇ ਦੁਆਲੇ ਇੱਥੇ ਆਪਾਂ ਇੱਕ ਨੋਟ ਲਗਾਵਾਂਗੇ। ਇੱਕ ਵਾਰੀ ਨੀਡਲ ਦੇ ਉੱਪਰ ਦੀ ਘੁਮਾਏ, ਨੀਚੇ ਲੈ ਕੇ ਗਏ। ਇਹਨਾਂ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ। ਇੱਕ ਵਾਰੀ ਨੀਡਲ ਦੇ ਉੱਪਰ ਦੀ ਆਪਾਂ ਥ੍ਰੈਡ ਘੁਮਾਇਆ, ਨੀਚੇ ਲੈ ਗਏ। ਡਿਫਰੈਂਟ ਹੀ ਲੁੱਕ 'ਚ ਰੈਡੀ ਹੋ ਜਾਂਦੀ ਹੈ ਇਹਦੇ ਨਾਲ ਸੂਟ ਦੀ। ਤੇ ਮੇਰੇ ਚੈਨਲ 'ਤੇ ਨਵੇਂ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬੈਲ ਆਈਕਨ ਦਬਾਇਓ ਤਾਂ ਕਿ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਹਰੇਕ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਮਿਲ ਸਕੇ ਜੀ। ਕੋਈ ਵੀ ਇੰਨੀ ਨਜ਼ਦੀਕ ਤੋਂ ਨਹੀਂ ਸਮਝਾਉਂਦਾ ਜਿੰਨੀ ਬਰੀਕੀ ਤੋਂ ਮੈਂ ਸਮਝਾ ਰਹੀ ਹਾਂ ਜੀ। ਨਹੀਂ ਕੈਮਰਾ ਦੂਰ ਹੁੰਦਾ, ਕਿਉਂਕਿ ਪ੍ਰੋਪਰ ਸਫਾਈ ਦਿੰਦੀ ਆ ਤੁਹਾਨੂੰ ਮੇਰੇ ਇਹਦੇ 'ਚ। ਇਸੇ ਤਰ੍ਹਾਂ ਹੀ ਆਪਾਂ ਸਾਰੇ ਕਵਰ ਕਰ ਲਾਂਗੇ ਜੀ। ਇਹਦੇ ਲਈ ਜੀ ਮੈਂ ਆਹ ਨੀਡਲ ਅਤੇ ਆਹ ਥ੍ਰੈਡ ਦੀ ਯੂਜ਼ ਕਰ ਰਹੀ ਹਾਂ। ਇਹਦੇ ਲਈ ਮੈਂ ਇੱਕ ਕੱਟ ਦਾਣਾ ਯੂਜ਼ ਕਰ ਰਹੀ ਹਾਂ। ਬਿਲਕੁਲ ਸੈਂਟਰ ਦੀ ਜੀ ਆਪਾਂ ਇੱਥੋਂ ਦੀ ਨੀਡਲ ਕੱਢਣੀ ਆ। ਇਹ ਥ੍ਰੈਡ ਮੈਂ ਤੁਹਾਨੂੰ ਦਿਖਾਇਆ ਸੀ, ਉਹੀ ਪਾਇਆ ਮੈਂ ਪਹਿਲਾਂ। ਇਹ ਮੈਂ ਡਬਲ ਥ੍ਰੈਡ ਪਾਇਆ। ਇੱਦਾਂ ਮੈਂ ਸਿੱਪੀ ਪਾਈ ਆ ਨਲਕੀ, ਇਹਨੂੰ ਵਿੱਚ ਪਾ ਕੇ ਅਤੇ ਜਿੱਥੇ ਤੱਕ ਇਹਦਾ ਫਲਾਵਰ ਆ ਉੱਥੇ ਤੱਕ ਆਪਾਂ ਲੈ ਕੇ ਜਾਣਾ। ਇਹ ਵਿੱਚ ਵਿੱਚ ਹੀ ਕਵਰ ਹੋਊਗੀ ਜੀ। ਦੇਖੋ, ਉਸੇ ਤਰ੍ਹਾਂ ਹੀ ਹੁਣ ਮੈਂ ਇਹਦੇ 'ਚ ਪਾਵਾਂਗੀ। ਇਹ ਸਾਰੇ ਫਲਾਵਰ ਦੇ ਵਿੱਚ ਇੱਦਾਂ ਹੀ ਮੈਂ ਪਾ ਦਾਂਗੀ। ਇਹਦੇ ਨਾਲ ਬਹੁਤ ਸੋਹਣੀ ਲੁੱਕ ਬਣ ਕੇ ਰੈਡੀ ਹੁੰਦੀ ਹੈ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ ਅਤੇ ਆਉਣ ਵਾਲੀ ਵੀਡੀਓ ਕਿਸ ਫਲਾਵਰ 'ਤੇ ਬਣਾਈਏ। ਅਤੇ ਲਾਸਟ 'ਤੇ ਮੈਂ ਟਿੱਪ ਤੁਹਾਨੂੰ ਇਹੀ ਦੇਵਾਂਗੀ ਕਿ ਕਿਸੇ ਵੀ ਹੈਂਡ ਵਰਕ ਸੂਟ ਨੂੰ ਬਣਾਉਣ ਲਈ ਸਭ ਤੋਂ ਜ਼ਰੂਰੀ ਆ ਜੀ ਉਸ ਕੱਪੜੇ ਦਾ, ਉਸ ਫੈਬਰਿਕ ਦਾ ਟੈਟ ਹੋਣਾ। ਜੇਕਰ ਉਹ ਪ੍ਰੋਪਰ ਟੈਟ ਹੋਊਗਾ ਤਾਂ ਆਪਣਾ ਫੈਬਰਿਕ, ਤਾਂ ਆਪਣਾ ਜਿਹੜੀ ਸਫਾਈ ਪ੍ਰੋਪਰ ਆਊਗੀ ਜੀ। ਧਿਆਨ ਰੱਖਿਓ, ਕਿਸੇ ਵੀ ਨੀਡਲ ਵਰਕ ਜਾਂ ਹੈਂਡ ਵਰਕ ਸੂਟ ਨੂੰ ਬਣਾਉਣ ਲਈ ਜੇਕਰ ਆਪਣਾ ਫੈਬਰਿਕ ਪ੍ਰੋਪਰ ਟੈਟ ਹੋਊਗਾ ਤਾਂ ਆਪਣਾ ਜਿਹੜਾ ਡਿਜ਼ਾਈਨ ਵਗੈਰਾ ਉਹ ਪ੍ਰੋਪਰ ਵਧੀਆ ਬਣੂ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ ਉਹ, ਅਤੇ ਉਹ 'ਚ ਸਫਾਈ ਵੀ ਬਹੁਤ ਜ਼ਿਆਦਾ ਆਉਂਦੀ ਆ। ਜੇਕਰ ਕੱਪੜਾ ਲੂਜ਼ ਹੁੰਦਾ ਤਾਂ ਬਿਲਕੁਲ ਵੀ ਸਫਾਈ ਨਹੀਂ ਆਉਂਦੀ ਜੀ ਉਹ 'ਚ, ਉਹਦੇ ਵਿੱਚ, ਅਤੇ ਉਹ ਖਰਾਬ ਹੁੰਦਾ। ਮੇਨ ਟਿੱਪ ਆ ਜੀ ਮੇਰੀ ਅੱਜ ਦੀ ਤੁਹਾਡੀ ਵੀਡੀਓ ਦੇ ਲਈ। ਅਤੇ ਵੀਡੀਓ ਵਧੀਆ ਲੱਗੀ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਰੱਬ ਰਾਖਾ।